ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਪ੍ਰੋਫੈਸਰ ਰੰਧਾਵਾ ਆਪਣੇ ਚੈਨਲ randhawa paramjit ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ ਜੀ ਔਰ ਲੈ ਕੇ ਹਾਜ਼ਰ ਹਾਂ ਤੁਹਾਡੇ ਵਾਸਤੇ ਰੋਜ਼ ਦੀ ਤਰ੍ਹਾਂ ਇੱਕ ਨਵੀਂ ਵੀਡੀਓ। ਵੀਡੀਓ ਵੇਖਦਿਆਂ ਵੇਖਦਿਆਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ। ਤੁਹਾਡੇ ਇੰਜ ਕਰਨਾ ਸਾਡੀ ਹੌਸਲਾ ਅਫਜ਼ਾਈ ਹੁੰਦੀ ਹੈ ਜੀ ਔਰ ਅਸੀਂ ਹੋਰ ਨਵੀਆਂ ਵੀਡੀਓ ਬਣਾਉਣ ਵਾਸਤੇ ਪ੍ਰੇਰਿਤ ਤੇ ਉਤਸ਼ਾਹਤ ਹੁੰਦੇ ਹਾਂ ਜੀ। ਸਾਡਾ ਚੈਨਲ ਦਾ ਮਕਸਦ, ਸਾਡੇ ਚੈਨਲ ਦੀ ਕੋਸ਼ਿਸ਼ ਹੈ ਕਿ ਅਸੀਂ punjabi ਵਿਰਸੇ, punjabi ਸੱਭਿਆਚਾਰ ਔਰ ਪੰਜਾਬੀਅਤ ਨਾਲ ਜੁੜੇ ਹੋਏ ਜਿੰਨੇ ਵੀ ਪੱਖ ਨੇ, ਉਸ ਨੂੰ ਆਪਣੇ ਚੈਨਲ ਦੇ ਕਲਾਵੇ ਵਿੱਚ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਪੰਜਾਬੀਆਂ ਦਾ ਮਹਾਨ ਵਿਰਸਾ ਜਿਹੜਾ ਹੈ ਉਹ YouTube ਦੀ ਕੋਮਲ ਹਿੱਕ ਵਿੱਚ ਸੰਭਾਲਿਆ ਜਾ ਸਕੇ ਔਰ ਆਉਣ ਵਾਲੀਆਂ ਜਨਰੇਸ਼ਨਸ, ਆਉਣ ਵਾਲੀਆਂ ਪੀੜ੍ਹੀਆਂ ਇਸ ਤੇ ਨਾਜ਼ ਤੇ ਮਾਣ ਮਹਿਸੂਸ ਕਰਦੀਆਂ ਰਹਿਣ। ਤੁਸੀਂ ਇਸ ਪੱਖੋਂ ਆਪਣਾ ਸਹਿਯੋਗ ਦੇਣ ਲਈ ਅੱਗੇ ਆਵੋ ਜੀ। ਅਸੀਂ ਤੁਹਾਨੂੰ ਬੇਨਤੀ ਕਰਾਂਗੇ, ਤੁਸੀਂ ਸਹਿਯੋਗ ਦੇਣ ਲਈ ਸਿਰਫ ਇੰਨਾ ਕਰਨਾ ਕਿ ਜੇ ਤੁਸੀਂ ਵੀ punjabi ਲੋਕ ਰੂਪਾਂ ਵਿੱਚੋਂ ਜਿਵੇਂ ਘੋੜੀਆਂ, ਸੁਹਾਗ, ਸਿੱਠਣੀਆਂ, ਟੱਪੇ, ਮਾਹੀਏ, ਲੋਕ ਗੀਤ, ਲੰਬੀ ਹੇਕ ਦੇ ਗੀਤ, ਵਿਰਾਗਮੀ ਗੀਤ ਗਾਉਣਾ ਪਸੰਦ ਕਰਦੇ ਹੋ, ਤੁਸੀਂ ਆਪਣੀ ਵੀਡੀਓ ਬਣਾ ਕੇ ਭੇਜਿਓ। ਅਸੀਂ ਆਪਣੇ ਚੈਨਲ ਤੇ ਪਾਉਣ ਵਿੱਚ ਬਹੁਤ ਹੀ ਖੁਸ਼ੀ ਤੇ ਮਾਣ ਮਹਿਸੂਸ ਕਰਾਂਗੇ। ਕਿਸੇ ਗੱਲ ਦਾ ਪਤਾ ਨਾ ਲੱਗੇ ਤਾਂ ਸਾਡਾ ਨੰਬਰ ਦਿੱਤਾ ਹੋਇਆ ਜੀ 98155-35410। ਤੁਸੀਂ ਕਾਲ ਕਰਕੇ ਸਾਨੂੰ ਪੁੱਛ ਸਕਦੇ ਹੋ ਜੀ। ਤੁਸੀਂ ਸਾਨੂੰ ਸ਼ਾਰਟ ਬਣਾ ਕੇ ਵੀ ਭੇਜ ਸਕਦੇ ਹੋ, ਜਿਵੇਂ ਸਿੱਠਣੀਆਂ ਦੇ, ਟੱਪਿਆਂ ਦੇ ਔਰ ਬੋਲੀਆਂ ਦੇ, ਅਸੀਂ ਉਹ ਵੀ ਪਾ ਰਹੇ ਹਾਂ ਜੀ। 50 ਸੈਕਿੰਡ ਦਾ ਸ਼ਾਰਟ ਹੋਵੇ। ਤੁਸੀਂ ਜੋ ਵੀ ਕੋਈ ਸਾਨੂੰ ਭੇਜਣਾ ਚਾਹੁੰਦੇ ਹੋ, ਤੁਸੀਂ ਸਾਨੂੰ ਕਾਲ ਕਰਕੇ ਪੁੱਛ ਲਿਓ ਜੀ, ਤੁਹਾਨੂੰ ਸਾਰਾ ਕੁਝ ਸਮਝਾ ਦਿਆਂਗੇ। ਔਰ ਸਾਡੇ ਚੈਨਲ ਦੀ ਦੂਸਰੀ ਕੋਸ਼ਿਸ਼, ਦੂਸਰਾ ਮਕਸਦ ਹੈ ਕਿ ਅਸੀਂ punjabi ਵਿਆਹਾਂ ਨਾਲ ਸੰਬੰਧਿਤ ਜਿੰਨੇ ਵੀ ਰਸਮੋ ਰਿਵਾਜ ਨੇ, ਉਹਨਾਂ ਨੂੰ ਆਪਣੇ ਚੈਨਲ ਤੇ ਅਪਲੋਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਇਸ ਕਰਕੇ ਵੀ ਅਪਲੋਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ punjabi ਵਿਆਹਾਂ ਦੀ ਸ਼ਾਨ ਸ਼ੌਕਤ ਜਿਹੜੀ ਹੈ, ਇਹ YouTube ਦੀ ਕੋਮਲ ਹਿੱਕੜੀ ਵਿੱਚ ਸੰਭਾਲੀ ਜਾ ਸਕੇ ਔਰ ਆਉਣ ਵਾਲੀਆਂ ਪੀੜ੍ਹੀਆਂ ਨਾਜ਼ ਤੇ ਮਾਣ ਮਹਿਸੂਸ ਕਰ ਸਕਣ। ਦੂਸਰਾ ਇਸ ਕਰਕੇ ਵੀ ਅਪਲੋਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿਉਂਕਿ ਜਿਨ੍ਹਾਂ ਦੋਸਤਾਂ ਨੇ ਆਪਣੇ ਬੇਟੇ ਬੇਟੀਆਂ ਦੇ ਵਿਆਹ ਕਰਨੇ ਹੁੰਦੇ ਨੇ, ਅਕਸਰ YouTube ਨੂੰ ਸਰਚ ਕਰਦੇ ਰਹਿੰਦੇ ਨੇ ਵਿਆਹ ਦੀਆਂ ਵੀਡੀਓ ਨਿਭਾਉਣ ਦੇ ਵੱਖਰੇ ਵੱਖਰੇ ਆਈਡੀਆ ਲੈਣ ਵਾਸਤੇ, ਔਰ ਤੁਹਾਡੀ ਵੀਡੀਓ ਵੀ ਕਿਸੇ ਦੀ ਸਰਚ ਵਿੱਚ ਆਵੇਗੀ ਔਰ ਕਿਸੇ ਨੂੰ ਨਵਾਂ ਆਈਡੀਆ ਦੇਵੇਗੀ। ਸਾਡੇ ਚੈਨਲ ਤੇ ਜਿਹੜੀ ਵੀਡੀਓਜ਼ ਨੇ ਲੱਭਣ ਦਾ ਸੌਖਾ ਤਰੀਕਾ ਹੈ, ਤੁਸੀਂ ਜੋ ਵੀ ਲੱਭਣਾ ਚਾਹੁੰਦੇ ਹੋ ਉਸ ਦੇ ਨਾਲ ਸਾਡੇ ਚੈਨਲ ਦਾ ਨਾਮ ਲਿਖੋ, ਜਿਵੇਂ ਢੋਲਕੀ ਦੇ ਗੀਤ randhawa paramjit, ਸਿੱਠਣੀਆਂ randhawa paramjit, ਜਾਗੋ randhawa paramjit, ਵੀਡੀਓ ਮਿਲ ਜਾਏਗੀ, ਤੁਸੀਂ ਇੰਜੋਏ ਕਰ ਸਕਦੇ ਹੋ। ਦੋਸਤੋ ਚੱਲਦੇ ਹਾਂ ਜੀ, ਫਿਰ ਮਿਲਾਂਗੇ ਅਗਲੀ ਵੀਡੀਓ 'ਚ। Thank you very much, bye bye, take care.
Punjabi ਲੋਕ ਗੀਤਾਂ ਨੂੰ ਪਿਆਰ ਕਰਨ ਵਾਲੇ ਸਾਰੇ ਹੀ ਭੈਣਾਂ ਤੇ ਵੀਰਾਂ ਨੂੰ ਪਰਮਜੀਤ ਕੌਰ ਪੰਮੀ ਸਤਿ ਸ਼੍ਰੀ ਅਕਾਲ ਆਖਦੀ ਹੈ। ਦੋਸਤੋ, ਆਪਾਂ ਨੂੰ ਸਭ ਨੂੰ ਯੋਗਦਾਨ ਪਾਉਣਾ ਚਾਹੀਦਾ ਹੈ ਕਿ ਅਸੀਂ punjabi ਕਾਵਿ ਰੂਪਾਂ ਦੀ ਹਰ ਵੰਨਗੀ ਨੂੰ ਬਚਾ ਸਕੀਏ।
ਜੇ ਕੋਈ ਗੀਤ ਗਾ ਸਕਦਾ ਹੈ ਤਾਂ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਗੀਤ ਨੂੰ ਗਾ ਕੇ ਇਸ ਵਿੱਚ ਆਪਣਾ ਯੋਗਦਾਨ ਪਾਈਏ। ਮੈਂ ਆਪਣੀਆਂ ਸਾਰੀਆਂ ਭੈਣਾਂ, ਬੇਟੀਆਂ ਨੂੰ ਇਹ ਅਰਜ਼ ਕਰਾਂਗੀ ਕਿ ਜੇਕਰ ਉਹ ਕੋਈ ਗੀਤ ਗਾ ਸਕਦੀਆਂ ਹਨ, ਘੋੜੀ ਗਾ ਸਕਦੀਆਂ ਹਨ, ਸੁਹਾਗ, ਟੱਪੇ, ਸਿੱਠਣੀਆਂ ਗਾਉਣ ਦੇ ਯੋਗ ਹਨ, ਤਾਂ ਉਹ ਜ਼ਰੂਰੀ ਵੀਡੀਓ ਬਣਾ ਕੇ ਰੰਧਾਵਾ ਪਰਮਜੀਤ YouTube channel ਤੇ ਭੇਜਣ। ਪਰਮਜੀਤ ਸਿੰਘ ਰੰਧਾਵਾ ਭਾਈ ਸਾਹਿਬ ਉਹਨਾਂ ਗੀਤਾਂ ਨੂੰ ਆਪਣੇ ਚੈਨਲ ਤੇ ਸ਼ੇਅਰ ਕਰਕੇ ਮਾਣ ਮਹਿਸੂਸ ਕਰਨਗੇ। ਅੱਜ ਮੈਂ ਵੀਰ ਦੇ ਵਿਆਹ ਨਾਲ ਸੰਬੰਧਿਤ ਗੀਤ ਗਾ ਰਹੀ ਹਾਂ। ਅਸੀਂ ਸਾਰੇ ਜਾਣਦੇ ਹਾਂ ਕਿ ਭੈਣ ਤੇ ਭਰਾ ਦਾ ਰਿਸ਼ਤਾ ਬਹੁਤ ਹੀ ਕੋਮਲ ਤੇ ਬਹੁਤ ਹੀ ਪਿਆਰਾ ਹੁੰਦਾ ਹੈ। ਚਲੋ ਫਿਰ ਸੁਣਦੇ ਹਾਂ ਗੀਤ। ਵੀਰਾ ਅੱਧੀ ਰਾਤੀਂ ਆਇਆ ਨੀ ਜਗਾਓ ਬੱਤੀਆਂ। ਵੀਰਾ ਅੱਧੀ ਰਾਤੀਂ ਆਇਆ ਨੀ ਜਗਾਓ ਬੱਤੀਆਂ। ਵੀਰ ਦੇ ਸੋਹਣੇ ਸੋਹਣੇ ਕੇਸ ਨੀ ਸੁਨਹਿਰੀ ਅੱਖੀਆਂ। ਵੀਰ ਦੇ ਸੋਹਣੇ ਸੋਹਣੇ ਕੇਸ ਨੀ ਸੁਨਹਿਰੀ ਅੱਖੀਆਂ। ਵੀਰ ਨੂੰ ਮਹਿੰਦੀ ਲਾਵਣ ਆਈਆਂ ਦੋਵੇਂ ਭੈਣਾਂ ਸਕੀਆਂ। ਵੀਰ ਨੂੰ ਮਹਿੰਦੀ ਲਾਵਣ ਆਈਆਂ ਦੋਵੇਂ ਭੈਣਾਂ ਸਕੀਆਂ। ਵੀਰਾ ਅੱਧੀ ਰਾਤੀਂ ਆਇਆ ਨੀ ਜਗਾਓ ਬੱਤੀਆਂ। ਵੀਰਾ ਅੱਧੀ ਰਾਤੀਂ ਆਇਆ ਨੀ ਜਗਾਵੋ ਬੱਤੀਆਂ। ਵੀਰ ਦੇ ਸੋਹਣੇ ਸੋਹਣੇ ਕੇਸ ਨੀ ਸੁਨਹਿਰੀ ਅੱਖੀਆਂ। ਵੀਰ ਦੇ ਸੋਹਣੇ ਸੋਹਣੇ ਕੇਸ ਨੀ ਸੁਨਹਿਰੀ ਅੱਖੀਆਂ। ਵੀਰ ਨੂੰ ਹਲਦੀ ਲਾਵਣ ਆਈਆਂ ਦੋਵੇਂ ਭੈਣਾਂ ਸਕੀਆਂ। ਵੀਰ ਨੂੰ ਹਲਦੀ ਲਾਵਣ ਆਈਆਂ ਦੋਵੇਂ ਭੈਣਾਂ ਸਕੀਆਂ। ਵੀਰਾ ਅੱਧੀ ਰਾਤੀਂ ਆਇਆ ਨੀ ਜਗਾਓ ਬੱਤੀਆਂ। ਵੀਰਾ ਅੱਧੀ ਰਾਤੀਂ ਆਇਆ ਨੀ ਜਗਾਵੋ ਬੱਤੀਆਂ। ਵੀਰ ਦੇ ਸੋਹਣੇ ਸੋਹਣੇ ਕੇਸ ਨੀ ਸੁਨਹਿਰੀ ਅੱਖੀਆਂ। ਵੀਰ ਦੇ ਸੋਹਣੇ ਸੋਹਣੇ ਕੇਸ ਨੀ ਸੁਨਹਿਰੀ ਅੱਖੀਆਂ।
ਵੀਰ ਨੂੰ ਸਿਹਰਾ ਬੰਨ੍ਹਣ ਆਈਆਂ ਦੋਵੇਂ ਭੈਣਾਂ ਸਕੀਆਂ। ਵੀਰ ਨੂੰ ਸਿਹਰਾ ਬੰਨ੍ਹਣ ਆਈਆਂ ਦੋਵੇਂ ਭੈਣਾਂ ਸਕੀਆਂ। ਵੀਰਾ ਅੱਧੀ ਰਾਤੀਂ ਆਇਆ ਨੀ ਜਗਾਓ ਬੱਤੀਆਂ। ਵੀਰਾ ਅੱਧੀ ਰਾਤੀਂ ਆਇਆ ਨੀ ਜਗਾਓ ਬੱਤੀਆਂ। ਵੀਰ ਦੇ ਸੋਹਣੇ ਸੋਹਣੇ ਕੇਸ ਨੀ ਸੁਨਹਿਰੀ ਅੱਖੀਆਂ। ਵੀਰ ਦੇ ਸੋਹਣੇ ਸੋਹਣੇ ਕੇਸ ਨੀ ਸੁਨਹਿਰੀ ਅੱਖੀਆਂ। ਵੀਰ ਦੇ ਸੁਰਮਾ ਪਾਵਣ ਆਈਆਂ ਦੋਵੇਂ ਭਾਬੋ ਸਕੀਆਂ। ਵੀਰ ਦੇ ਸੁਰਮਾ ਪਾਵਣ ਆਈਆਂ ਦੋਨੋਂ ਭਾਬੋ ਸਕੀਆਂ। ਵੀਰਾ ਅੱਧੀ ਰਾਤੀਂ ਆਇਆ ਨੀ ਜਗਾਓ ਬੱਤੀਆਂ। ਵੀਰਾ ਅੱਧੀ ਰਾਤੀਂ ਆਇਆ ਨੀ ਜਗਾਓ ਬੱਤੀਆਂ। ਵੀਰ ਦੇ ਸੋਹਣੇ ਸੋਹਣੇ ਕੇਸ ਨੀ ਸੁਨਹਿਰੀ ਅੱਖੀਆਂ। ਵੀਰ ਦੇ ਸੋਹਣੇ ਸੋਹਣੇ ਕੇਸ ਨੀ ਸੁਨਹਿਰੀ ਅੱਖੀਆਂ। ਵੀਰ ਨੂੰ ਘੋੜੀ ਚੜ੍ਹਾਵਣ ਆਈਆਂ ਦੋਵੇਂ ਭੂਆ ਸਕੀਆਂ। ਵੀਰ ਨੂੰ ਘੋੜੀ ਚੜ੍ਹਾਵਣ ਆਈਆਂ ਦੋਵੇਂ ਮਾਮੀਆਂ ਸਕੀਆਂ। ਵੀਰਾ ਅੱਧੀ ਰਾਤੀਂ ਆਇਆ ਨੀ ਜਗਾਵੋ ਬੱਤੀਆਂ। ਵੀਰਾ ਅੱਧੀ ਰਾਤੀਂ ਆਇਆ ਨੀ ਜਗਾਓ ਬੱਤੀਆਂ। ਵੀਰ ਦੇ ਸੋਹਣੇ ਸੋਹਣੇ ਕੇਸ ਨੀ ਸੁਨਹਿਰੀ ਅੱਖੀਆਂ। ਵੀਰ ਦੇ ਸੋਹਣੇ ਸੋਹਣੇ ਕੇਸ ਨੀ ਸੁਨਹਿਰੀ ਅੱਖੀਆਂ। ਨੀ ਸੁਨਹਿਰੀ ਅੱਖੀਆਂ ਨੀ ਜਗਾਓ ਬੱਤੀਆਂ। ਧੰਨਵਾਦ ਜੀ।